ਦੋ ਜਿਹੜਾ ਭਾਈਚਾਰਿਆਂ ਦੇ ਵਿਚਕਾਰ ਜਾਂ ਅਲੱਗ-ਅਲੱਗ ਜਾਤੀਆਂ ਦੇ ਵਿਚਕਾਰ ਜਿਹੜਾ ਭਾਈਚਾਰਕ ਦਫਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉਹਦੇ ਅਸੀਂ ਖਿਲਾਫ ਹਾਂ।
जितनी संख्या भारी।
ਭਾਰਤ ਦੇ ਅੰਦਰ ਜਾਤੀ ਜਨਗਣਨਾ ਹੋਏ, ਜਾਤੀ ਗਣ- ਜਨਗਣਨਾ ਦੇ ਆਧਾਰ ਤੇ ਜਿੰਨੀ ਜਿਸ ਦੀ ਸੰਖਿਆ ਹੈ, ਉਹਦੇ ਆਧਾਰ ਤੇ ਉਸ ਨੂੰ ਰ- ਜਿਹੜਾ ਰਿਪਰੈਜ਼ੈਂਟੇਸ਼ਨ, ਉਹਦੀ ਪ੍ਰਤੀਨਿਧਤਾ ਮਿਲ ਜੇ ਔਰ ਦੇਸ਼ ਦੇ ਜਿਹੜੇ ਸਾਰੇ ਸਾਧਨ ਤੇ ਸੰਸਾਧਨ ਹੈ, ਉਹਨਾਂ ਦੇ ਵਿੱਚ ਵੀ ਹਿੱਸੇਦਾਰੀ ਮਿਲ ਜੇ।
ਕੁਛ ਕੁ ਲੋਕ ਆ ਜਿਹੜੇ ਕਰੀਮੀ ਲੇਅਰ, ਉਹ ਉੱਪਰਲੀ ਮਲਾਈ ਖਾ ਰਹੇ ਹੈਗੇ ਆ, ਹੇਠਾਂ ਜੋ ਮਜ਼ਦੂਰ ਤਬਕੇ ਦੇ ਵਿੱਚੋਂ ਕੁਛ ਕੁ ਲੋਕ ਕੰਮ ਕਰਦੇ ਹੈਗੇ ਆ, ਉਹਨਾਂ ਤੀਕ ਉਹ ਮਲਾਈ ਪਹੁੰਚ ਨਹੀਂ ਰਹੀਗੀ। ਅ, ਪਰ ਇੱਥੇ ਆ ਜਿਹੜਾ ਤੁਸੀਂ ਕਹਿੰਦੇ ਵੀ ਕਰੀਮੀ ਲੇਅਰ ਨਹੀਂ ਚੱਲੂਗਾ, ਕੀ ਕੋਈ ਕਰੀਮੀ ਲੇਅਰ ਸੰਬੰਧੀ ਕੋਈ ਅ, ਸਰਕਾਰ ਨੇ ਕੋਈ ਪ੍ਰੋਵੀਜ਼ਨ ਬਣਾਈ ਹੈ ਹਾਲ ਤੀਕ, ਜਾਂ ਇਹ ਨਹੀਂ ਚੱਲਣ ਦੇ ਬਾਰੇ ਕੀ ਦਲੀਲਾਂ ਹੈਗੀਆਂ?
ਹਰ ਅ, ਵਰਗ ਦੀ ਆਪਣੀ ਆਪਣੀ ਇੱਕ ਜਨਸੰਖਿਆ ਹੈਗੀ ਆ, ਉਸ ਜਨਸੰਖਿਆ ਦੇ ਅਨੁਪਾਤ ਦੇ ਵਿੱਚ ਪ੍ਰਤੀਨਿਧਤਾ ਦਾ ਸਿਧਾਂਤ ਜਿਹੜਾ ਹੈਗਾ ਸੰਵਿਧਾਨਕ, ਉਹ ਲਾਗੂ ਕੀਤਾ ਜਾਵੇ, ਜਿਹਨੂੰ ਅਸੀਂ ਨਿਆਂਇਕ ਵਿਵਸਥਾ ਕਹਿੰਦੇ ਹਾਂ। ਇੱਕੀ ਤਰੀਕ ਦੀ ਜਿਹੜੀ ਇੱਕ ਭਾਰਤ ਬੰਦ ਦੀ ਜਿਹੜੀ ਕਾਲ ਹੈਗੀ ਆ, ਸਾਨੂੰ ਨਹੀਂ ਪਤਾ ਇਹ ਕਾਲ ਸਟਾਰਟ ਕਿੱਥੋਂ ਹੋਈ ਆ, ਕਿਹਨੇ ਕੀਤੀ ਆ। ਭਾਰਤ ਬੰਦ ਦੀ ਕਾਲ ਜਿਹੜੀ ਹੈਗੀ, ਕਿ ਉਸ ਲੀਡਰ ਦਾ ਨਾਮ ਕੀ ਹੈ, ਉਸ ਸੰਗਠਨ ਦਾ ਨਾਮ ਕੀ ਹੈ ਜਿਨ੍ਹਾਂ ਨੇ ਇੱਕੀ ਤਰੀਕ ਨੂੰ ਭਾਰਤ ਬੰਦ ਦੀ ਅ, ਜਿਹੜੀ ਘੋਸ਼ਣਾ ਕੀਤੀ।
ਡਾਕਟਰ ਅੰਬੇਡਕਰ ਦਾ ਸੁਪਨਾ ਵੀ ਇਹੀ ਸੀ ਕਿ ਥੱਲੇ ਦਾ ਜਿਹੜਾ ਹੇਠਲਾ ਤਬਕਾ, ਹੇਠਲੇ ਪਾਇਦਾਨ ਦੇ ਲੋਕ ਆ, ਉਹਨਾਂ ਤੱਕ ਇਹਨਾਂ ਅਧਿਕਾਰਾਂ ਦੀ ਜਿਹੜੀ ਪਹੁੰਚ ਹੋਣੀ ਚਾਹੀਦੀ ਹੈ।
ਸਾਨੂੰ ਲੜਾਈ ਜਿਹੜੀ ਲੜਨੀ ਚਾਹੀਦੀ ਸੀ, ਜਿਵੇਂ ਦੋ ਹਜ਼ਾਰ ਗਿਆਰਾਂ ਦਾ ਸੈਂਸਸ ਹੈ ਜਿਹੜਾ, ਉਹਦੇ ਮੁਤਾਬਕ ਸ਼ਡਿਊਲਡ ਕਾਸਟ ਦੀ ਗਿਣਤੀ ਹੈ ਜਿਹੜੀ ਉਹ ਬੱਤੀ ਪਰਸੈਂਟ ਹੈ, ਤਾਂ ਸਾਨੂੰ ਤਾਂ ਲੜਾਈ ਉਸ ਪਾਸੇ ਦੀ ਲੜਨੀ ਚਾਹੀਦੀ ਸੀ, ਬਣਦੀ ਸੀ। ਔਰ ਜਿੰਨੀ ਜਿਹੜੀ ਲੜਾਈ ਆਪਸ ਵਿੱਚ ਦੀ ਅਸੀਂ ਵਿੱਢ ਲਈ ਹੈ, ਇਸ ਲੜਾਈ ਨੇ ਸਾਡਾ ਅ, ਬਹੁਤ ਵੱਡਾ ਨੁਕਸਾਨ ਕੀਤਾ ਹੈ। ਸਮਾਜਿਕ ਤੌਰ ਤੇ ਨੁਕਸਾਨ ਵੀ ਕੀਤਾ ਹੈ, ਸਾਡਾ ਰਾਜਨੀਤਿਕ ਤੌਰ ਤੇ ਨੁਕਸਾਨ ਵੀ ਕੀਤਾ।
ਨੇ ਵਿਸ਼ਵ ਗੁਰੂ ਬਣਨਾ ਹੈ, ਪਰ ਵਿਸ਼ਵ ਗੁਰੂ ਜਦੋਂ ਤੱਕ ਸਾਰੇ ਹੀ ਸਮਾਜ ਦੇ ਸਾਰੇ ਹਿੱਸਿਆਂ ਨੂੰ ਉਹਨਾਂ ਦਾ ਵਿਕਾਸ ਨਾ ਕੀਤਾ ਜਾਵੇ, ਉਦੋਂ ਤੱਕ ਵਿਸ਼ਵ ਗੁਰੂ ਜਾਂ ਕੋਈ ਦੇਸ਼ ਕਿਵੇਂ ਤਰੱਕੀ ਕਰ ਸਕਦਾ ਹੈ? ਇਸ ਕਰਕੇ ਸਾਨੂੰ ਬੜਾ ਹੈਰਾਨੀ ਹੁੰਦੀ। ਮੈਂ ਪੰਜਾਬ ਦੀ ਗੱਲ ਕਰਾਂ ਤਾਂ ਸਾਂਸੀ, ਬਾਉਰੀ, ਬਰ ਬਗਲ ਬੜ ਬੰਗਾਲਾ, ਨਟ, ਗੰਧੀਲਾ ਆਦਿ ਇਹ ਕਬੀਲੇ ਜਿਹੜੇ ਸ਼ਡਿਊਲ ਟ੍ਰਾਈਬ ਦਾ ਕ੍ਰਾਈਟੇਰੀਆ ਪੂਰਾ ਕਰਦੇ ਨੇ, ਪੰਜਾਬ ਨੂੰ ਸ਼ਡਿਊਲ ਟ੍ਰਾਈਬ ਕਿਉਂ ਨਹੀਂ ਦਿੱਤਾ ਜਾਂਦਾ? ਇੱਕ ਤਾਂ ਇਹ ਗੱਲ। ਦੂਸਰੀ ਗੱਲ ਇਹ ਹੈ, ਆਜ਼ਾਦੀ ਨੂੰ ਪਚੱਤਰ ਸਾਲ ਤੋਂ ਪਲੱਸ ਹੋ ਗਏ ਨੇ, ਕਿ ਇਹ ਦਲਿਤ ਸਮਾਜ, ਕੋਈ ਐਸਸੀ, ਕੋਈ ਐਸਟੀ, ਰੋਟੀ ਕਪੜਾ ਔਰ ਮਕਾਨ ਦੀ ਲੜਾਈ ਲੜੀ ਲ- ਲੜੀ ਜਾਣ, ਮਤਲਬ ਹੋਰ ਕੀ ਸੌ ਦੋ ਸੌ ਸਾਲ ਹੋਰ ਲਾਉਣਗੇ? ਇਹਦਾ ਮਤਲਬ ਜਾਂ ਤਾਂ ਸਰਕਾਰਾਂ ਦੀਆਂ ਨੀਤ ਮਾੜੀ ਹੈ ਜਾਂ ਫਿਰ ਉਹਨਾਂ ਦੀ ਕੋਈ ਅ, ਮਨਸ਼ਾ ਅ, ਖਰਾਬ ਹੈ। ਇਸ ਕਰਕੇ ਮੈਂ ਬੇਨਤੀ ਇਹ ਕਰਾਂਗਾ, ਜੇ ਵਾਸਤਵ ਦੇ ਵਿੱਚ ਸਰਕਾਰਾਂ ਦੇਸ਼ ਦਾ ਵਿਕਾਸ ਕਰਨਾ ਚਾਹੁੰਦੀਆਂ, ਦੇਸ਼ ਨੂੰ ਵਿਕਾ- ਵਿਸ਼ਵ ਗੁਰੂ ਬਣਾਉਣਾ ਚਾਹੁੰਦੀਆਂ, ਤਾਂ ਸਾਰੇ ਹੀ ਸਮਾਜਾਂ ਨੂੰ ਨਾਲ ਲੈ ਕੇ ਚੱਲਣ। ਇਹ ਖਾਲੀ ਫੈਸਲੇ ਨਾ ਹੋਣ, ਇੰਪਲੀਮੈਂਟ ਵੀ ਹੋਣ ਔਰ ਹੱਕ ਤੇ ਸੱਚ ਦੇ ਆਧਾਰ ਤੇ ਹੋਣ।
ਆਪਾਂ ਲੰਬੇ ਸਮੇਂ ਤੋਂ ਇੱਕ ਨਾਅਰਾ ਸੁਣ ਰਹੇ ਹਾਂ ਕਿ ਜਿਤਨੀ ਜਿਸਕੀ ਸੰਖਿਆ ਭਾਰੀ, ਉਤਨੀ ਉਸਕੀ ਹਿੱਸੇਦਾਰੀ।
ਭਾਵੇਂ ਆਜ਼ਾਦੀ ਦੇ ਸੱਤਰ ਪਲੱਸ ਸਾਲ ਹੋ ਚੱਲੇ ਆ, ਪਰ ਇਹਨਾਂ ਸਾਲਾਂ ਦੇ ਦੌਰਾਨ ਆ ਜਿਹੜਾ ਸਾਡੇ ਸਮਾਜ ਦਾ ਵੱਡਾ ਤਬਕਾ ਜਿਹੜਾ ਉਹ ਹਾਲ ਤੀਕ ਰੈਜ਼ਰਵੇਸ਼ਨ ਦੀ ਲੜਾਈ ਹੀ ਆ ਜਿਹੜੀ ਉਹ ਲੜ ਰਿਹਾ ਹੈਗਾ। ਪਿਛਲੇ ਦਿਨੀ ਇੱਕ ਅਗਸਤ ਨੂੰ ਇੱਕ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ ਤੇ ਉਸ ਫੈਸਲੇ ਨੂੰ ਲੈ ਕੇ ਆ ਜਿਹੜਾ ਵੱਡਾ ਬਵਾਲ ਆ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ। ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਆ ਜਿਹੜਾ ਇਸ ਮੁੱਦੇ ਦੇ ਉੱਤੇ, ਇਸ ਫੈਸਲੇ ਦੇ ਉੱਤੇ ਵੱਡੀ ਬਹਿਸ ਆ ਜਿਹੜੀ ਸਾਨੂੰ ਸੁਣਨ ਨੂੰ ਮਿਲੀ ਆ, ਕਿਉਂਕਿ ਪੰਜਾਬ ਦੇ ਵਿੱਚ ਓਵਰਆਲ ਐਸਸੀ ਜੋ ਕੈਟਾਗਰੀ ਆ ਉਹਦੇ ਵਿੱਚ ਉਹ ਆ ਜਿਹੜੀ ਰੈਜ਼ਰਵੇਸ਼ਨ ਆ ਜਿਹੜੀ ਪੱਚੀ ਪਰਸੈਂਟ ਮਿਲੀ ਸੀ ਤੇ ਉਹਦੇ ਵਿੱਚੋਂ ਸਾਢੇ ਬਾਰਾਂ ਪਰਸੈਂਟ ਆ ਜਿਹੜਾ ਉਹ ਐਸਸੀ ਐਮ ਐਂਡ ਬੀ ਨੂੰ ਦਿੱਤਾ ਗਿਆ ਤੇ ਸਾਢੇ ਬਾਰਾਂ ਪਰਸੈਂਟ ਆ ਜਿਹੜਾ ਐਸਸੀ ਆਰ ਐਂਡ ਓ ਕਮਿਊਨਿਟੀਆਂ ਨੂੰ ਆ ਜਿਹੜਾ ਉਹ ਦਿੱਤਾ ਗਿਆ ਹੈਗਾ। ਪਰ ਪਿਛਲੇ ਦਿਨਾਂ ਤੋਂ ਆ ਜਿਹੜਾ, ਕਿਉਂਕਿ ਇੱਕੀ ਤਰੀਕ ਦੀ ਬੰਦ ਦੀ ਕਾਲ ਆ ਰਹੀ ਹੈਗੀ ਆ ਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਇਹ ਕਹਿ ਰਹੀਆਂ ਕਿ ਅਸੀਂ ਨਹੀਂ ਦਿੱਤੀ ਕਾਲ, ਦੂਜੀਆਂ ਕਹਿ ਰਹੀਆਂ ਅਸੀਂ ਦਿੱਤੀ ਆ, ਤੇ ਦੋਨਾਂ ਕਮਿਊਨਿਟੀਆਂ ਦੇ ਵਿੱਚ ਕਿਤੇ ਨਾ ਕਿਤੇ ਦਫਾੜ ਪਾਉਣ ਦੀ ਆ ਜਿਹੜੀ ਉਹ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈਗੀ। ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਆ ਜਿਹੜਾ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਭਵਨ ਦੇ ਵਿੱਚ ਆ ਜਿਹੜੀ ਉਹ ਵਿਸਥਾਰੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਆ ਜਿਹੜਾ ਵੱਡੇ ਫੈਸਲੇ ਆ ਜਿਹੜੇ ਉਹ ਲਏ ਗਏ ਹੈਗੇ ਆ। ਸਾਡੇ ਮਗਰ ਕੁਛ ਆਗੂ ਮੌਜੂਦ ਆ ਜਿਨ੍ਹਾਂ ਨੇ ਆ ਜਿਹੜਾ ਕੁਛ ਆਪਣੇ ਹੱਥਾਂ ਦੇ ਵਿੱਚ ਬੈਨਰ ਵੀ ਫੜੇ ਹੋਏ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ।
ਹਾਂ, ਮੇਰਾ ਨਾਮ ਜੋਗਿੰਦਰ ਸਿੰਘ ਬੱਲਮਗੜ੍ਹ ਹੈ।
ਜੀ।
ਮੈਂ ਸਿੱਖਿਆ ਵਿਭਾਗ 'ਚ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ।
ਜੀ।
ਤਾਂ ਅੱਜ ਦੀ ਸਾਡੀ ਮੀਟਿੰਗ ਦਾ ਮਕਸਦ ਹੈ ਕਿ ਜੋ ਸੁਪਰੀਮ ਕੋਰਟ ਦਾ ਫੈਸਲਾ, ਉਸ ਨੂੰ ਲੈ ਕੇ ਅਸੀਂ ਸਮਾਜਿਕ ਭਾਈਚਾਰਾ ਉਸ ਨੂੰ ਕਾਇਮ ਰੱਖਣਾ, ਕਿਸੇ ਕਿਸਮ ਦਾ ਜਿਹੜਾ ਹੈਗਾ ਉਹ ਆਪਸੀ ਭਾਈਚਾਰਕ ਜਿਹੜੀ ਸਾਡੀ ਸਾਂਝ ਹੈ ਉਹ ਬਣੀ ਰਹਿਣੀ ਚਾਹੀਦੀ ਹੈ। ਔਰ ਜਿਹੜਾ ਸੋਸ਼ਲ ਮੀਡੀਆ 'ਤੇ ਜਾਂ ਦੂਸਰਾ ਮੇਨ ਸਟ੍ਰੀਮ ਮੀਡੀਆ 'ਤੇ ਉਸ ਫੈਸਲੇ ਨੂੰ ਲੈ ਕੇ ਜਿਹੜੀ ਗਲਤ ਵਿਆਖਿਆ ਕੀਤੀ ਜਾ ਰਹੀ ਹੈ ਔਰ ਦੋ ਜਿਹੜਾ ਭਾਈਚਾਰਿਆਂ ਦੇ ਵਿਚਕਾਰ ਜਾਂ ਅਲੱਗ-ਅਲੱਗ ਜਾਤੀਆਂ ਦੇ ਵਿਚਕਾਰ ਜਿਹੜਾ ਭਾਈਚਾਰਕ ਦਫਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉਹਦੇ ਅਸੀਂ ਖਿਲਾਫ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਭਾਰਤ ਦੇ ਅੰਦਰ ਜਾਤੀ ਜਨਗਣਨਾ ਹੋਏ, ਜਾਤੀ ਗਣ ਜਨਗਣਨਾ ਦੇ ਆਧਾਰ 'ਤੇ ਜਿੰਨੀ ਜਿਸ ਦੀ ਸੰਖਿਆ ਹੈ ਉਹਦੇ ਆਧਾਰ 'ਤੇ ਉਸ ਨੂੰ ਜਿਹੜਾ ਰਿਪਰੈਜ਼ੈਂਟੇਸ਼ਨ, ਉਹਦੀ ਪ੍ਰਤੀਨਿਧਤਾ ਮਿਲ ਜੇ ਔਰ ਦੇਸ਼ ਦੇ ਜਿਹੜੇ ਸਾਰੇ ਸਾਧਨ ਤੇ ਸੰਸਾਧਨ ਹੈ ਉਹਨਾਂ ਦੇ ਵਿੱਚ ਵੀ ਹਿੱਸੇਦਾਰੀ ਮਿਲ ਜੇ। ਔਰ ਇਹ ਜ਼ਰੂਰੀ ਹੈ ਕਿ ਜਾਤੀ ਆਧਾਰਿਤ ਜਨਗਣਨਾ ਹੋ ਜੇ, ਅੰਕੜੇ ਇਕੱਠੇ ਹੋ ਜਾਣ, ਕਿਹਨੇ ਅੱਜ ਤੱਕ ਦੇਸ਼ ਦੇ ਅੰਦਰ ਕਿੰਨੀਆਂ ਨੌਕਰੀਆਂ, ਕਿੰਨੇ ਸਾਧਨ ਸੰਸਾਧਨਾਂ 'ਤੇ ਕਬਜ਼ਾ ਕੀਤਾ ਹੋਇਆ, ਉਸ ਦੀ ਸਾਰੀ ਜਿਹੜੀ ਹੈਗੀ ਆ ਉਹ ਅੰਕੜੇ ਆ ਜਾਣ ਸਾਰਿਆਂ ਦੇ ਸਾਹਮਣੇ। ਔਰ ਜਿਸ ਵੀ ਵਰਗ ਨੂੰ ਜਾਂ ਜਿਸ ਜਾਤੀ ਨੂੰ ਘੱਟ ਪ੍ਰਤੀਨਿਧਤਾ ਮਿਲੀ ਹੈ, ਉਸ ਨੂੰ ਉਹਦੀ ਮਿਲਦੀ ਪ੍ਰਤੀਨਿਧਤਾ ਮਿਲ ਜਾਵੇ। ਅਸੀਂ ਇਸ ਗੱਲ ਦਾ ਸੁਨੇਹਾ ਦੇਣ ਵਾਸਤੇ ਅੱਜ ਅੰਬੇਡਕਰ ਭਵਨ 'ਚ ਇਕੱਠੇ ਹੋਏ ਸੀ। ਅਸੀਂ ਅਲੱਗ-ਅਲੱਗ ਜਾਤੀਆਂ ਦੇ ਲੋਕ ਵੀ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਭਾਰਤ ਦੇ ਅੰਦਰ ਸਾਡਾ ਜਿਹੜਾ ਉਹ ਭਾਈਚਾਰਕ ਸਾਂਝ ਹੈ, ਸਾਡਾ ਜਿਹੜਾ ਹੈਗਾ ਉਹ ਆਪਸੀ ਜਿਸ ਤਰ੍ਹਾਂ ਦਾ ਪਹਿਲਾਂ ਅਸੀਂ ਭਾਈਚਾਰਕ ਸਾਂਝ ਬਣਾ ਕੇ ਰਹਿੰਦੇ ਹਾਂ, ਅਸੀਂ ਉਸੇ ਤਰ੍ਹਾਂ ਰਹਿਣ ਦਾ ਯਤਨ ਕਰਾਂਗੇ।
ਅੱਛਾ, ਇੱਕ ਗੱਲ ਇਹ ਵੀ ਹੈਗੀ, ਤੁਹਾਡੇ ਫਲੈਕਸ ਤੁਸੀਂ ਫੜਿਆ ਹੋਇਆ ਹੱਥਾਂ 'ਚ, ਕਰੀਮੀ ਲੇਅਰ ਨਹੀਂ ਚਲੇਗਾ, ਨਹੀਂ ਚਲੇਗਾ। ਵੱਡੇ ਪੱਧਰ ਦੇ ਉੱਤੇ ਇਹ ਪ੍ਰਚਾਰ ਕੀਤਾ ਜਾਂਦਾ ਹੈਗਾ ਕਿ ਕੁਛ ਕੁ ਲੋਕ ਆ ਜਿਹੜੇ ਕਰੀਮੀ ਲੇਅਰ, ਉਹ ਉੱਪਰਲੀ ਮਲਾਈ ਖਾ ਰਹੇ ਹੈਗੇ ਆ, ਹੇਠਾਂ ਜੋ ਮਜ਼ਦੂਰ ਤਬਕੇ ਦੇ ਵਿੱਚੋਂ ਕੁਛ ਕੁ ਲੋਕ ਕੰਮ ਕਰਦੇ ਹੈਗੇ ਆ, ਉਹਨਾਂ ਤੀਕ ਉਹ ਮਲਾਈ ਪਹੁੰਚ ਨਹੀਂ ਰਹੀਗੀ। ਪਰ ਇੱਥੇ ਆ ਜਿਹੜਾ ਤੁਸੀਂ ਕਹਿੰਦੇ ਵੀ ਕਰੀਮੀ ਲੇਅਰ ਨਹੀਂ ਚੱਲੂਗਾ, ਕੀ ਕੋਈ ਕਰੀਮੀ ਲੇਅਰ ਸੰਬੰਧੀ ਕੋਈ ਸਰਕਾਰ ਨੇ ਕੋਈ ਪ੍ਰੋਵੀਜ਼ਨ ਬਣਾਈ ਹੈ ਹਾਲ ਤੀਕ, ਜਾਂ ਇਹ ਨਹੀਂ ਚੱਲਣ ਦੇ ਬਾਰੇ ਕੀ ਦਲੀਲਾਂ ਹੈਗੀਆਂ ਤੁਹਾਡੇ ਕੋਲ?
ਇਹਦੇ ਸਬੰਧ 'ਚ ਸਾਡਾ ਇਹ ਕਹਿਣਾ ਹੈ ਕਿ ਜਿਹੜੇ ਜੁਡੀਸ਼ਰੀ ਦੇ ਵਿੱਚ ਬੈਠੇ ਹੋਏ ਲੋਕ ਹੈ, ਉਹਨਾਂ ਨੂੰ ਜਦੋਂ ਇਕਨੋਮਿਕਲੀ ਵੀਕਰ ਸੈਕਸ਼ਨ ਦਾ ਮਾਮਲਾ ਆਇਆ, ਉਹਨਾਂ ਨੇ ਕੋਈ ਕੰਡੀਸ਼ਨ ਨਹੀਂ ਹੈ, ਕੋਈ ਡਾਟਾ ਨਹੀਂ ਹੈ ਉਹਨਾਂ ਕੋਲ, ਔਰ ਉਹ ਇਕਨੋਮਿਕਲੀ ਵੀਕਰ ਸੈਕਸ਼ਨ ਦਾ ਉਹਨਾਂ ਨੇ ਉਸ ਨੂੰ ਲਾਗੂ ਕਰਤਾ। ਔਰ ਜਿਹੜੇ ਸਾਡੇ ਓ ਬੀ ਸੀ ਦੇ ਲੋਕ ਨੇ, ਪਛੜੀਆਂ ਜਾਤੀਆਂ ਦੇ ਲੋਕ ਨੇ, ਸ਼ਡਿਊਲਡ ਕਾਸਟ ਭਾਈਚਾਰੇ ਤੇ ਉਹਦੇ ਤੇ ਕਰੀਮੀ ਲੇਅਰ ਲਾਉਣ ਦਾ ਯਤਨ ਕੀਤਾ ਜਾ ਰਿਹਾ। ਤਾਂ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਕਰੀਮੀ ਲੇਅਰ ਦਾ ਮਾਮਲਾ ਜਿਹੜਾ ਹੈਗਾ ਉਹ ਨਾ ਤਾਂ ਸੰਵਿਧਾਨ ਦੇ ਮੁਤਾਬਕ ਹੈ ਔਰ ਨਾ ਹੀ ਇਸ ਜਿਹੜੀ ਸਾਡੀ ਰਿਪਰੈਜ਼ੈਂਟੇਸ਼ਨ ਹੈ, ਪ੍ਰਤੀਨਿਧਤਾ ਹੈ, ਉਸ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜ਼ਿਕਰ ਹੈ। ਔਰ ਬਾਬਾ ਸਾਹਿਬ ਦੀਆਂ ਜੋ ਭਾਵਨਾਵਾਂ ਸੀਗੀਆਂ, ਬਾਬਾ ਸਾਹਿਬ ਦੀ ਜੋ ਆਰਟੀਕਲ ਦੀ ਸਪਿਰਿਟ ਹੈ, ਉਹਦੇ ਅਧੀਨ ਜਿਹੜਾ ਹੈਗਾ ਪ੍ਰਤੀਨਿਧਤਾ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਜਿਨ੍ਹਾਂ ਦੀ ਜਿੰਨੀ ਸੰਖਿਆ ਭਾਰੀ ਉਨੀ ਉਹਨਾਂ ਦੀ ਹਿੱਸੇਦਾਰੀ, ਜੇਕਰ ਪੰਜਾਬ ਦੇ ਵਿੱਚ ਦੇਖੀਏ ਤਾਂ ਪੱਚੀ ਪਰਸੈਂਟ ਰੈਜ਼ਰਵੇਸ਼ਨ ਆ ਜਿਹੜੀ ਉਹ ਮਿਲੀ ਹੋਈ ਆ। ਤੁਹਾਨੂੰ ਲੱਗਦਾ ਵੀ ਪੱਚੀ ਪਰਸੈਂਟ ਬਹੁਤ ਹੁੰਦੀ ਹੈ ਰੈਜ਼ਰਵੇਸ਼ਨ, ਕਿਉਂਕਿ ਗਿਣਤੀ ਤੇ ਇਦੋਂ ਵੀ ਵੱਧ ਹੈਗੀ? ਕਿਵੇਂ ਕੀ ਦੇਖਦੇ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਸਾਥੀ ਜੀ, ਤੁਸੀਂ ਆਪ ਹੀ ਕਿਹਾ ਹੈਗਾ ਕਿ ਇਹ ਜੋ ਅਸੀਂ ਨਾਅਰਾ ਦੇ ਰਹੇ ਹੈਗੇ ਹਾਂ, ਜਿਸ ਦੀ ਜਿੰਨੀ ਸੰਖਿਆ ਭਾਰੀ ਉਸ ਦੀ ਉਨੀ ਹਿੱਸੇਦਾਰੀ। ਇਹ ਜਿਹੜੀ ਟੋਟਲ ਭਾਰਤ ਦੀ ਜਨਸੰਖਿਆ ਹੈਗੀ ਆ, ਇਸ ਟੋਟਲ ਜਨਸੰਖਿਆ ਦੇ ਵਿੱਚ ਅਲੱਗ-ਅਲੱਗ ਸਮਾਜਿਕ ਧਾਰਮਿਕ ਸਮੂਹ ਨੇ। ਧਾਰਮਿਕ ਸਮੂਹ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਮੁਸਲਮਾਨ ਨੇ, ਸਿੱਖ ਨੇ, ਕ੍ਰਿਸਚਨ ਨੇ, ਬੋਧੀ ਨੇ, ਜੈਨੀ ਨੇ ਅਤੇ ਈਸਾਈ ਨੇ। ਅਤੇ ਸਮਾਜਿਕ ਸਮੂਹ ਦੇ ਵਿੱਚ ਸੰਵਿਧਾਨਕ ਦੇ ਘਾੜਿਆਂ ਨੇ, ਖਾਸ ਤੌਰ 'ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਨਾਂ ਵਰਗਾਂ ਦੀ ਗੱਲ ਕੀਤੀ ਆ ਜਿਹੜੇ ਕਿ ਇਤਿਹਾਸ ਦੇ ਵਿੱਚ ਅਧਿਕਾਰ ਵੰਚਿਤ ਰਹੇ ਆ, ਪਿਛਾੜੇ ਗਏ ਆ। ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤਾਂ ਤਿੰਨ ਵਰਗ ਜਿਹੜੇ ਹੈਗੇ ਆ ਕਾਂਸਟੀਟਿਊਸ਼ਨਲੀ ਜਿਹੜੇ ਬਣੇ ਹੈਗੇ ਆ, ਉਹ ਸ਼ਡਿਊਲ ਕਾਸਟ, ਸ਼ਡਿਊਲ ਟਰਾਈਬ ਅਤੇ ਓ ਬੀ ਸੀ।
ਇਹ ਇਹਨਾਂ ਦੇ ਅਲੱਗ-ਅਲੱਗ ਕ੍ਰਾਈਟੀਰੀਆ ਨੇ ਕਿ ਸ਼ਡਿਊਲ ਕਾਸਟ ਉਹ ਵਰਗ ਹੈਗਾ ਜਿਹੜਾ ਸੋਸ਼ਲੀ ਐਂਡ ਐਜੂਕੇਸ਼ਨਲੀ ਪਿਛੜਿਆ ਤਾਂ ਹੈਗਾ, ਬਟ ਉਹਦੇ ਨਾਲ ਪਲੱਸ ਤੀਸਰਾ ਕ੍ਰਾਈਟੀਰੀਆ ਜਿਹੜਾ ਛੂਆਛਾਤ ਹੋਈ ਆ, ਉਹ ਸ਼ਡਿਊਲ ਕਾਸਟ ਇੱਕ ਵਰਗ ਬਣਾਇਆ ਗਿਆ। ਹੁਣ ਇਹਦੀ ਇੱਕ ਸੰਖਿਆ ਆ, ਸੈਂਟਰ ਦੇ ਵਿੱਚ ਲਗਭਗ ਸੋਲਾਂ ਪਰਸੈਂਟ ਤੋਂ ਉੱਤੇ ਹੈਗਾ ਪਿਛਲੀ ਸੈਂਸਸ ਦੇ ਵਿੱਚ, ਅਤੇ ਸੈਂਟਰ ਗੌਰਮੈਂਟ ਦੀਆਂ ਨੌਕਰੀਆਂ ਦੇ ਵਿੱਚ ਉਹਦੀ ਆਬਾਦੀ ਦੇ ਅਨੁਪਾਤ ਦੇ ਵਿੱਚ ਉਹਨੂੰ ਜਿਹੜੀਆਂ ਨੌਕਰੀਆਂ ਹੈਗੀਆਂ, ਨੌਕਰੀਆਂ ਦੇ ਵਿੱਚ ਵੀ ਜਿਹੜੀ ਕਲਾਸ ਵਨ ਤੋਂ ਲੈ ਕੇ ਕਲਾਸ ਫੋਰ ਤੱਕ ਜਾਂਦੀਆਂ ਹੈਗੀਆਂ, ਹਰ ਕਲਾਸ ਦੇ ਵਿੱਚ ਉਹਦੀ ਆਬਾਦੀ ਦੇ ਅਨੁਪਾਤ ਦੇ ਵਿੱਚ ਉਹਨੂੰ ਹਿੱਸੇਦਾਰੀ ਉੱਥੇ ਹੋਣੀ ਚਾਹੀਦੀ ਆ। ਇਵੇਂ ਹੀ ਹਾਇਰ ਐਂਡ ਪ੍ਰੋਫੈਸ਼ਨਲ ਐਜੂਕੇਸ਼ਨ ਦੇ ਵਿੱਚ ਵੀ ਹੈਗੀ ਆ। ਇਹੀ ਚੀਜ਼ ਸ਼ਡਿਊਲ ਟਰਾਈਬ ਹੈਗੀ ਆ, ਉਹਨਾਂ ਲਈ ਆਇਡੈਂਟੀਫਿਕੇਸ਼ਨ ਕੀਤੀ ਗਈ ਆ। ਸੈਂਟਰ ਦਾ ਡੇਟਾ ਹੈਗਾ ਆ, ਸੈਂਟਰ ਦਾ ਇੱਕ ਪਰਸੈਂਟੇਜ ਹੈਗੀ ਆ ਜਿਹੜੀ ਅੱਠ ਪਲੱਸ ਹੈਗੀ ਆ ਪਰਸੈਂਟੇਜ, ਅਤੇ ਉਹਦੀ ਵੀ ਇਹੀ ਉਹਦੇ 'ਤੇ ਵੀ ਉਹਦੇ 'ਚ ਵੀ ਕਬੀਲਾਈ ਗੁਣ ਪਾਇਆ ਜਾਂਦਾ ਹੈਗਾ ਆ। ਸੋਸ਼ਲੀ ਐਜੂਕੇਸ਼ਨਲੀ ਬੈਕਵਰਡ ਆ, ਬਟ ਕਬੀਲਾਈ ਗੁਣ ਪਾਇਆ ਜਾਂਦਾ, ਤਾਂ ਉਹਦਾ ਇੱਕ ਵੱਖਰਾ ਸ਼ਡਿਊਲ ਬਣਾਇਆ ਗਿਆ, ਵੱਖਰੀ ਕੈਟਾਗਰੀ ਵਰਗ ਬਣਾਇਆ ਗਿਆ ਹੈਗਾ। ਇਸੇ ਤਰ੍ਹਾਂ ਓ ਬੀ ਸੀ ਵਰਗ ਹੈਗਾ ਆ, ਉਹਦੇ ਉੱਤੇ ਕਾਕਾ ਕਲੇਰਕਰ ਕਮਿਸ਼ਨ ਬਣਾਇਆ ਗਿਆ ਤਿੰਨ ਸੌ ਚਾਲੀ ਆਰਟੀਕਲ ਦੇ ਤਹਿਤ ਸੰਵਿਧਾਨ ਦੇ ਵਿੱਚ ਜੋ ਹੈਗਾ ਆ। ਫਿਰ ਮੰਡਲ ਕਮਿਸ਼ਨ ਬਣਾਇਆ ਗਿਆ ਹੈਗਾ, ਉਸ ਦੀ ਰਿਪੋਰਟ ਦੇ ਅਕੋਰਡਿੰਗ ਵੀ ਜਿਹੜੀਆਂ ਸੈਂਤੀ ਸੌ ਤਰਤਾਲੀ ਜਾਤਾਂ ਜਿਹੜੀਆਂ ਹੈਗੀਆਂ ਓ ਬੀ ਸੀ ਦੇ ਵਿੱਚ ਆਉਂਦੀਆਂ ਹੈਗੀਆਂ, ਲਗਭਗ ਬਵੰਜਾ ਪਰਸੈਂਟ ਆਬਾਦੀ ਭਾਰਤ ਦੇ ਵਿੱਚ ਓ ਬੀ ਸੀ ਦੀ ਹੈਗੀ ਆ। ਇਹ ਸੈਂਟਰ ਦਾ ਜਿਹੜਾ ਹੈਗਾ ਆਬਾਦੀ ਦਾ ਇੱਕ ਅੰਕੜਾ ਹੈਗਾ, ਤਾਂ ਕਿ ਸੈਂਟਰ ਦੇ ਵਿੱਚ ਜਿਹੜੀ ਪ੍ਰਤੀਨਿਧਤਾ ਹੈਗੀ ਆ ਉਹ ਲਾਗੂ ਹੋਵੇ ਸੈਂਟਰ ਦੇ ਡਿਪਾਰਟਮੈਂਟ ਦੇ ਵਿੱਚ। ਇਸੇ ਤਰ੍ਹਾਂ ਸੂਬਿਆਂ ਦੇ ਵਿੱਚ ਹੈ ਕਿ ਹਰ ਵਰਗ ਦੀ ਆਪਣੀ ਆਪਣੀ ਇੱਕ ਜਨਸੰਖਿਆ ਹੈਗੀ ਆ, ਉਸ ਜਨਸੰਖਿਆ ਦੇ ਅਨੁਪਾਤ ਦੇ ਵਿੱਚ ਪ੍ਰਤੀਨਿਧਤਾ ਦਾ ਸਿਧਾਂਤ ਜਿਹੜਾ ਹੈਗਾ ਸੰਵਿਧਾਨਕ, ਉਹ ਲਾਗੂ ਕੀਤਾ ਜਾਵੇ, ਜਿਹਨੂੰ ਅਸੀਂ ਨਿਆਇਕ ਵਿਵਸਥਾ ਕਹਿੰਦੇ ਹਾਂ। ਹੁਣ ਜੋ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਮਸਲੇ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਚਰਚਾ ਚੱਲ ਰਹੀ ਹੈਗੀ ਆ, ਅੱਜ ਗਿਆਰਾਂ ਅਗਸਤ ਹੈ, ਇੱਕ ਅਗਸਤ ਨੂੰ ਜਿਹੜਾ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਹੈਗਾ ਕਿ ਵਰਗ ਦੇ ਅੰਦਰ ਵਰਗ ਜਿਹੜਾ ਕਲਾਸੀਫਿਕੇਸ਼ਨ ਦਾ, ਸਬ ਕਲਾਸੀਫਿਕੇਸ਼ਨ ਦਾ, ਸ਼ਡਿਊਲ ਕਾਸਟ ਦੇ ਅੰਦਰ ਹੀ ਜਿਹੜਾ ਇੱਕ ਅਲੱਗ ਵਰਗ ਬਣਾ ਕੇ ਸੂਬਿਆਂ ਨੂੰ ਇਹ ਰਾਈਟ ਦੇਣ ਦੀ ਗੱਲ ਕੀਤੀ ਹੈਗੀ ਆ ਕਿ ਉਹ ਜਿਹੜੀਆਂ ਪਿਛੜੀਆਂ ਜਾਤੀਆਂ ਜਿਨ੍ਹਾਂ ਨੂੰ ਹਾਲੇ ਪ੍ਰਤੀਨਿਧਤਾ ਨਹੀਂ ਮਿਲੀ ਹੈਗੀ, ਉਹਨੂੰ ਇੰਪਲੀਮੈਂਟ ਕਰਨ ਦੇ ਬਾਰੇ ਹੈਗੀ ਇਹ ਗੱਲ। ਅਸੀਂ ਉਸੇ ਚੀਜ਼ ਨੂੰ ਲੈ ਕੇ ਇਕੱਠੇ ਹੋਏ ਹੈਗੇ ਅੱਜ ਇੱਥੇ ਕਿ ਇੱਕੀ ਤਰੀਕ ਦੀ ਜਿਹੜੀ ਇੱਕ ਭਾਰਤ ਬੰਦ ਦੀ ਜਿਹੜੀ ਕਾਲ ਹੈਗੀ ਆ, ਸਾਨੂੰ ਨਹੀਂ ਪਤਾ ਇਹ ਕਾਲ ਸਟਾਰਟ ਕਿੱਥੋਂ ਹੋਈ ਆ, ਕਿਹਨੇ ਕੀਤੀ ਆ। ਭਾਰਤ ਬੰਦ ਦੀ ਕਾਲ ਜਿਹੜੀ ਹੈਗੀ, ਕਿ ਉਸ ਲੀਡਰ ਦਾ ਨਾਮ ਕੀ ਹੈ, ਉਸ ਸੰਗਠਨ ਦਾ ਨਾਮ ਕੀ ਹੈ ਜਿਨ੍ਹਾਂ ਨੇ ਇੱਕੀ ਤਰੀਕ ਨੂੰ ਭਾਰਤ ਬੰਦ ਦੀ ਜਿਹੜੀ ਘੋਸ਼ਣਾ ਕੀਤੀ ਹੈਗੀ ਆ। ਹੁਣ ਇਹਦੇ ਵਿੱਚ ਇੱਕ ਧਿਰ ਜਿਹੜੀ ਹੈਗੀ ਆਪਣੇ ਆਪ ਨੂੰ ਜੇਤੂ ਦੱਸਦੀ ਆ ਜਾਂ ਇੱਕ ਧਿਰ ਆਪਣੇ ਆਪ ਨੂੰ ਹਾਰਿਆ ਹੋਇਆ ਮੰਨਦੀ ਆ। ਅਸੀਂ ਇਹਨਾਂ ਦੋਨਾਂ ਚੀਜ਼ਾਂ ਤੋਂ ਨਿਰਲੇਪ ਰਹਿੰਦੇ ਹੋਏ ਅਸੀਂ ਸਮਾਜਿਕ ਭਾਈਚਾਰੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਾਰੇ ਅੱਜ ਵੱਖ-ਵੱਖ ਜਾਤੀਆਂ ਦੇ ਸ਼ਡਿਊਲ ਕਾਸਟ ਟਰਾਈਬ ਦੇ ਸਾਥੀ ਇਹਦੇ ਵਿੱਚ ਹੈਗੇ ਨੇ, ਓ ਬੀ ਸੀ ਦੇ ਵੀ ਹੈਗੇ ਨੇ, ਕਿ ਅਸੀਂ ਇਸ ਤੋਂ ਇਸ ਬੰਦ ਤੋਂ ਨਿਰਲੇਪ ਰਹਿੰਦੇ ਹੋਏ ਸਮਾਜਿਕ ਭਾਈਚਾਰਾ ਬਣਾਈ ਰੱਖਣ ਦੇ ਲਈ ਔਰ ਇਕੱਠਿਆਂ ਅੱਗੇ ਆਪਣੀਆਂ, ਕਿਉਂਕਿ ਹੋਰ ਵੀ ਬਹੁਤ ਸਾਡੀਆਂ ਸਮੱਸਿਆਵਾਂ ਹੈਗੀਆਂ ਨੇ, ਅਤੇ ਅਸੀਂ ਉਹਨਾਂ ਦੇ ਹੱਲ ਵਾਸਤੇ ਇਕੱਠੇ ਹੋਈਏ ਔਰ ਹੰਭਲਾ ਮਾਰੀਏ।
ਜੀ। ਅੱਛਾ ਪ੍ਰਧਾਨ ਜੀ, ਇੱਕ ਗੱਲ ਦੱਸਿਓ ਕਿ ਅੱਜ ਤੁਸੀਂ ਆਪਣੀ ਜਥੇਬੰਦੀ ਬਾਮਸੇਫ ਵੱਲੋਂ ਵੀ ਆ ਜਿਹੜਾ ਇਹ ਐਲਾਨ ਕੀਤਾ ਕਿ ਅਸੀਂ ਜੋ ਇਹ ਫੈਸਲਾ ਆਇਆ ਹੈਗਾ ਬਿਲਕੁਲ ਦਰੁਸਤ ਆ, ਇਸ ਦੇ ਅਸੀਂ ਹੱਕ ਦੇ ਵਿੱਚ ਆ।
ਪਰ ਸਾਢੇ ਬਾਰਾਂ percent M and B Mazhabi Sikh and Valmiki ਉਹਨਾਂ ਦੇ ਹੱਕ ਦੇ ਵਿੱਚ ਤਾਂ ਆ ਗਿਆ। ਇਸ ਤੋਂ ਇਲਾਵਾ ਸੈਂਤੀ ਜਾਤਾਂ ਪੰਜਾਬ ਦੇ ਵਿੱਚ ਹੋਰ ਬਚਦੀਆਂ ਹੈਗੀਆਂ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਸਾਡੇ ਨਾਲ ਧੱਕਾ ਹੋਇਆ। ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਉਹ ਤੁਹਾਡੇ ਵਿਰੋਧ ਦੇ ਵਿੱਚ ਜਾਣਗੀਆਂ, ਤੁਸੀਂ ਇਸ ਤਰ੍ਹਾਂ ਅਨਾਉਂਸਮੈਂਟ ਕਰ ਰਹੇ ਹੋ?
ਦੇਖੋ, ਮਾਮਲਾ ਵਿਰੋਧ ਨੂੰ ਰੋਕਣ ਲਈ ਇਹ ਸਾਰਾ ਕੁਝ ਜਿਹੜਾ ਵੱਖ-ਵੱਖ ਜਾਤੀਆਂ ਸੰਗਠਨਾਂ ਦੇ ਲੋਕ ਇਕੱਠੇ ਹੋਏ ਆ।
ਜੀ।
ਜਿਹੜਾ ਸਾਢੇ ਬਾਰਾਂ ਬਾਈਫਰਕੇਟ ਕੀਤਾ ਗਿਆ ਉੱਨੀ ਸੌ ਪਝੱਤਰ ਦੇ ਅੰਦਰ, ਮੈਂ ਪਹਿਲਾਂ ਹੀ ਕਿਹਾ ਕਿ ਉੱਪਰ ਵੀ ਤੁਹਾਨੂੰ ਬਾਈਟ ਦੇ ਅੰਦਰ ਮੈਂ ਦੱਸਿਆ ਸੀ ਕਿ ਸਾਡੀ ਜਿਹੜੀ ਗਿਣਤੀ ਆ ਉਹ ਇਕਹੱਤਰ ਦੀ ਸੈਂਸਸ ਤੋਂ ਚੱਕੀ ਗਈ ਆ। ਇਕਿਆਸੀ ਦੇ ਅੰਦਰ, ਇਕਾਨਵੇਂ ਦੇ ਅੰਦਰ, ਦੋ ਹਜ਼ਾਰ ਇੱਕ ਦੇ ਅੰਦਰ ਔਰ ਇੱਕੀ ਦੀ ਜਿਹੜੀ ਸੈਂਸਸ ਉਹ ਪੈਂਡਿੰਗ ਆ। ਜਿਹੜੀ ਤੁਸੀਂ ਨਾਅਰੇ ਦੀ ਸਟਾਰਟਿੰਗ 'ਚ ਗੱਲ ਕੀਤੀ ਕਿ ਜਿਸ ਕੀ ਜਿਤਨੀ ਸੰਖਿਆ ਬਾਰੀ ਉਸਕੀ ਉਤਨੀ ਹਿੱਸੇਦਾਰੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਚਸ਼ਮੇ ਮੁਤਾਬਕ ਜਦੋਂ ਅਸੀਂ ਇਹਨਾਂ ਗੱਲਾਂ ਦਾ ਐਨਾਲਿਸਿਸ ਕਰਦੇ ਹਾਂ, ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੀ ਮੂਵਮੈਂਟ ਦੇ ਦੌਰਾਨ ਇਹ ਨਾਅਰੇ ਨੂੰ ਬੁਲੰਦ ਕੀਤਾ ਪੂਰੇ ਦੇਸ਼ ਦੇ ਅੰਦਰ, ਤਾਂ ਆਬਾਦੀ ਦੇ ਹਿਸਾਬ ਨਾਲ ਜਿਹੜਾ ਅਨੁਪਾਤ ਜਿਹੜਾ ਰੱਖਣਾ, ਉਹਦੇ ਹਿਸਾਬ ਨਾਲ ਉਹਨੂੰ ਰਿਪਰੈਜ਼ੈਂਟੇਸ਼ਨ ਦੇਣੀ। ਜੇ ਅੱਜ ਦੇ ਦੌਰ ਦੇ ਵਿੱਚ ਅਸੀਂ ਗੱਲ ਕਰੀਏ ਕਿ ਜਿਹੜੇ ਮਹਾਂਪੁਰਖ ਸਾਡੇ, ਜਿਨ੍ਹਾਂ ਨੇ ਸਾਡੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਆਪਣੇ ਆਪਣੇ ਜੀਵਨ ਪੱਧਰ ਦਾ ਨਿਘਾਰ ਲਿਆਂਦਾ ਔਰ ਇਸ ਜਿਹੜੀ ਸਾਡੀ ਵਿਵਸਥਾ ਦੇ ਅੰਦਰ ਸੁਧਾਰ ਲਿਆਂਦਾ, ਜੇ ਅੱਜ ਕੱਲ੍ਹ ਅੱਜ ਦੇ ਦੌਰ ਦੇ ਵਿੱਚ ਉਹ ਕਿਤੇ ਨਾ ਕਿਤੇ ਸਾਡੇ ਦਰਮਿਆਨ ਹੁੰਦੇ ਤਾਂ ਜ਼ਰੂਰ ਉਹ ਜਿਹੜੇ ਹਾਸ਼ੀਏ 'ਤੇ ਧੱਕੇ ਹੋਏ ਲੋਕ ਸੀ ਉਹਨਾਂ ਦੀ ਗੱਲ ਕਰਦੇ, ਕਿਉਂਕਿ ਜਿਹੜੇ ਲੋਕ ਇਹਨਾਂ ਅਧਿਕਾਰਾਂ ਤੋਂ ਸੰਪੰਨ ਹੋਏ ਆ ਉਹਨਾਂ ਨੂੰ ਬਾਈਫਰਕੇਟ ਕਰਕੇ ਕਿਤੇ ਅੱਡ ਨਹੀਂ ਕਰਦੇ, ਉਹ ਸਮਾਜ ਦਾ ਹਿੱਸਾ ਹੀ ਰਹਿੰਦੇ। ਸਮਾਜ ਦਾ ਹਿੱਸਾ ਰਹਿਣ ਦੇ ਨਾਲ ਨਾਲ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਕਿ ਜਿਹੜੇ ਤੁਹਾਡੇ ਭੈਣ ਭਰਾ ਪਿੱਛੇ ਰਹਿ ਗਏ ਆ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਜਿਹੜੀ ਮੇਨ ਸਟਰੀਮ ਆ, ਜਿਹੜੀ ਮੁੱਖ ਧਾਰਾ, ਉਹਦੇ ਵਿੱਚ ਲੈ ਕੇ ਆਉਣ ਦਾ ਯਤਨ ਕਰਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੁਪਨਾ ਵੀ ਇਹੀ ਸੀ ਕਿ ਥੱਲੇ ਦਾ ਜਿਹੜਾ ਹੇਠਲਾ ਤਬਕਾ, ਹੇਠਲੇ ਪਾਇਦਾਨ ਦੇ ਲੋਕ ਆ, ਉਹਨਾਂ ਤੱਕ ਇਹਨਾਂ ਅਧਿਕਾਰਾਂ ਦੀ ਜਿਹੜੀ ਪਹੁੰਚ ਹੋਣੀ ਚਾਹੀਦੀ ਆ।
ਜੀ ਅੱਛਾ ਸਰ, ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਤੁਸੀਂ ਇੱਥੇ ਏਕੇ ਦੀ ਗੱਲ ਕਰ ਰਹੇ ਹੋ, ਪਰ ਜਿਨ੍ਹਾਂ ਲੋਕਾਂ ਨੇ ਕੇਸ ਲਾਇਆ ਸੀਗਾ ਦੋ ਹਜ਼ਾਰ ਛੇ ਤੋਂ ਬਾਅਦ ਕੇਸ ਲਾਇਆ, ਉੱਨੀ ਸੌ ਪਝੱਤਰ ਤੋਂ ਬਾਅਦ ਵੀ ਕੇਸ ਲੱਗੇ ਹੈਗੇ ਆ, ਕਿਵੇਂ ਦੇਖਦੇ ਹੋ ਉਹਨਾਂ ਲੋਕਾਂ ਨੂੰ?
ਜੀ।
ਤੁਹਾਨੂੰ ਲੱਗਦਾ ਹੈ ਕਿ ਕੀ ਉਹ ਬਾਬਾ ਸਾਹਿਬ ਬੀ ਆਰ ਅੰਬੇਡਕਰ ਦੀ ਵਿਚਾਰਧਾਰਾ ਤੇ ਚੱਲ ਰਹੇ ਆ?
ਮਸਲਾ ਕਿੱਥੇ ਹੈ? ਮਸਲਾ ਹਿੱਸੇਦਾਰੀ ਦਾ ਸੀਗਾ।
ਜੀ।
ਲੜਾਈ ਸਾਨੂੰ ਇਹ ਲੜਨੀ ਚਾਹੀਦੀ ਸੀਗੀ ਕਿ ਜਿੰਨੀ ਸਾਡੀ ਆਬਾਦੀ ਹੈ ਉਸ ਆਬਾਦੀ ਦੇ ਆਧਾਰ 'ਤੇ ਸਾਨੂੰ ਜਿਹੜੀ ਪ੍ਰਤੀਨਿਧਤਾ ਮਿਲਦੀ, ਬਜਾਏ ਇਸ ਦੇ ਕਿ ਅਸੀਂ ਇਸ ਗੱਲ ਦਾ ਪੱਚੀ ਪਰਸੈਂਟ 'ਤੇ ਲੜਦੇ।
ਹੂੰ ਹੂੰ
ਸਾਨੂੰ ਲੜਾਈ ਜਿਹੜੀ ਲੜਨੀ ਚਾਹੀਦੀ ਸੀ, ਜਿਵੇਂ ਦੋ ਹਜ਼ਾਰ ਗਿਆਰਾਂ ਦਾ ਸੈਂਸਸ ਹੈ ਜਿਹੜਾ, ਉਹਦੇ ਮੁਤਾਬਕ ਸ਼ਡਿਊਲਡ ਕਾਸਟ ਦੀ ਗਿਣਤੀ ਹੈ ਜਿਹੜੀ ਉਹ ਬੱਤੀ ਪਰਸੈਂਟ ਹੈ। ਤਾਂ ਸਾਨੂੰ ਤਾਂ ਲੜਾਈ ਉਸ ਪਾਸੇ ਦੀ ਲੜਨੀ ਚਾਹੀਦੀ ਸੀ, ਬਣਦੀ ਸੀ। ਔਰ ਜਿੰਨੀ ਜਿਹੜੀ ਲੜਾਈ ਆਪਸ ਵਿੱਚ ਦੀ ਅਸੀਂ ਵਿੱਢ ਲਈ ਹੈ, ਇਸ ਲੜਾਈ ਨੇ ਸਾਡਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਸਮਾਜਿਕ ਤੌਰ ਤੇ ਨੁਕਸਾਨ ਵੀ ਕੀਤਾ, ਸਾਡਾ ਰਾਜਨੀਤਿਕ ਤੌਰ ਤੇ ਨੁਕਸਾਨ ਵੀ ਕੀਤਾ। ਔਰ ਅਸੀਂ ਜਿਹੜੇ ਸਾਡੇ ਭਰਾ ਜਿਨ੍ਹਾਂ ਦੀ ਲੜਾਈ ਅਸੀਂ ਸਾਰਿਆਂ ਨੇ ਬਾਬਾ ਸਾਹਿਬ ਦੇ ਸਹੂਲਤਾਂ ਮੰਨਦੇ ਹੋਏ ਇੱਕ ਪ੍ਰਤੀਨਿਧ ਦੇ ਤੌਰ ਤੇ ਲੋਕਾਂ ਨੂੰ ਲਾਮਬੰਦ ਕਰਕੇ ਜਿਹੜੀ ਹੈਗੀ ਆ ਉਹਨਾਂ ਦੇ ਅਧਿਕਾਰਾਂ ਦੀ ਲੜਾਈ ਲੜਨੀ ਸੀਗੀ, ਉਹ ਲੜਾਈ ਕਿਤੇ ਨਾ ਕਿਤੇ ਬਹੁਤ ਪਿੱਛੇ ਰਹਿ ਗਈ ਹੈ। ਸਾਨੂੰ ਇਸ ਮਸਲੇ ਤੇ ਇਸ ਤਰ੍ਹਾਂ ਜਿਹੜਾ ਉਲਝਣ ਦੀ ਬਜਾਏ ਸਾਨੂੰ ਚਾਹੀਦਾ ਸੀ ਕਿ ਸਾਡੀ ਪੂਰੀ ਪ੍ਰਤੀਨਿਧਤਾ ਦੀ ਲੜਾਈ ਲੜਦੇ ਸੀ, ਉਹ ਪੂਰੇ ਸਮਾਜ ਦੀ ਲੜਾਈ ਲੜਦੇ। ਜਿਹੜੇ ਲੋਕ ਇਹ ਲੜਾਈ ਅਦਾਲਤੀ ਚੱਕਰ ਦੀ ਬਜਾਏ ਉਹ ਪੂਰੇ ਸਮਾਜ ਦੀ ਲੜਾਈ ਲੜਦੇ, ਸਮਾਜ ਨੂੰ ਲਾਮਬੰਦ ਕਰਦੇ, ਸਮਾਜ ਦੇ ਅੰਦਰ ਚੇਤਨਤਾ ਪੈਦਾ ਕਰਦੇ, ਮਹਾਂਪੁਰਖਾਂ ਦੀ ਵਿਚਾਰਾਂ ਨੂੰ ਲੈ ਕੇ ਜਾਂਦੇ ਔਰ ਉਹਨਾਂ ਦੇ ਸਮਾਜ ਜਿਹੜੇ ਸਾਡੇ ਮਹਾਂਪੁਰਖਾਂ ਦੇ ਵਿਚਾਰਾਂ ਮੁਤਾਬਕ ਜੋ ਸਮਾਜ ਦੀ ਸਿਰਜਣਾ ਹੈ ਉਹ ਸਮਾਜ ਦੀ ਸਿਰਜਣਾ ਕਰਦੇ। ਸਾਡਾ ਹੀ ਜਿਹੜੀ ਸਾਰੀ ਐਨਰਜੀ ਹੈ ਜਿਹੜੀ ਸਾਡੀ ਉਸ ਪਾਸੇ ਲੱਗਣੀ ਬਣਦੀ ਸੀ। ਮੈਂ ਸਮਝਦਾ ਕਿ ਉਹਨਾਂ ਨੂੰ ਇਸ ਤਰ੍ਹਾਂ ਕਰਨ ਦੀ ਬਜਾਏ ਅਸੀਂ ਭਰਾ ਸੀ, ਆਪਸ ਵਿੱਚ ਦੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਡੇ 'ਚ ਅਸੀਂ ਆਪਸ ਵਿੱਚ ਦੀ ਉਹਨਾਂ ਨੂੰ ਵੰਡ ਲੈਂਦੇ। ਜਦੋਂ ਸਮਾਜ ਨੂੰ ਪੂਰੇ ਨੂੰ ਅਧਿਕਾਰ ਮਿਲ ਜਾਂਦੇ ਤਾਂ ਕੋਈ ਸਮੱਸਿਆ ਨਹੀਂ ਹੈ, ਉਹ ਸਾਰੇ ਜਿਹੜੇ ਹੈਗੇ ਬਰਾਬਰ ਵੰਡ ਹੋ ਜਾਣੀ ਸੀ। ਤਾਂ ਅਸੀਂ ਬਹੁਤ ਪਿੱਛੇ ਲੈ ਗਏ ਹਾਂ ਸਮਾਜ ਨੂੰ ਇਸ ਲੜਾਈ ਨੂੰ। ਮੈਨੂੰ ਲੱਗਦਾ ਕਿ ਅਦਾਲਤੀ ਲੜਾਈ ਜਿਹੜੀ ਹੈਗੀ ਆ ਉਹ ਸਾਨੂੰ ਕਾਫੀ ਪਿੱਛੇ ਲੈ ਗਈ ਹੈ। ਸਮਾਜ ਸਾਡਾ ਲਾਮਬੰਦ ਨਹੀਂ ਹੋਇਆ, ਅਸੀਂ ਬਹੁਤ ਹੋਰ ਟੋਟੇ ਹੋ ਗਏ ਸਾਡੇ ਸਮਾਜ ਦੇ। ਔਰ ਜਿਹੜੇ ਲੋਕਾਂ ਨੇ ਸਮਾਜ ਦੀ ਲੜਾਈ ਲੜਨੀ ਸੀ ਉਹ ਕਿਤੇ ਨਾ ਕਿਤੇ ਅਦਾਲਤੀ ਲੜਾਈਆਂ 'ਚ ਆਪਸ ਵਿੱਚ ਦੀ ਉਲਝ ਗਏ।
ਅੱਛਾ ਸਰ, ਅੱਜ ਮੀਟਿੰਗ ਹੋਈ ਆ, ਐਸਸੀ ਤਬਕੇ ਨਾਲ ਸੰਬੰਧਿਤ ਬਹੁਤ ਸਾਰੀਆਂ ਜਥੇਬੰਦੀਆਂ ਆਈਆਂ ਹੈਗੀਆਂ, ਇੱਕੀ ਦੀ ਕਾਲ ਵੀ ਦਿੱਤੀ ਹੋਈ ਆ। ਆ ਸੰਖੇਪ ਦੇ ਵਿੱਚ ਦੱਸਿਓ ਕਿ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਇਸ ਇੱਕੀ ਦਾ ਜਿਹੜਾ ਉਹ ਸਮਰਥਨ ਨਹੀਂ ਕਰਦੀਆਂ ਹੈਗੀਆਂ।
ਇਹਦੇ ਵਿੱਚ ਅੱਜ ਦੀ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਜੋ ਐਸ ਸੀ ਐਸ ਟੀ ਦੇ ਆਰਗੇਨਾਈਜੇਸ਼ਨ ਚੱਲ ਰਹੇ ਹੈਗੇ ਆ, ਉਸ ਡਿਪਾਰਟਮੈਂਟਲ ਆਰਗੇਨਾਈਜੇਸ਼ਨਸ ਦੇ ਲੀਡਰ ਸਾਹਿਬਾਨ ਵੀ ਇੱਥੇ ਆਏ ਹੋਏ ਹੈਗੇ ਆ। ਸ ਬਾਕੀ ਬਾਮਸੇਫ ਵੀ ਉਹਨਾਂ ਦੇ ਵਿੱਚੋਂ ਇੱਕ EMPLOYEES ਦੀ ਹੀ ਆਰਗੇਨਾਈਜੇਸ਼ਨ ਹੈਗੀ ਆ, ਉਹਦੇ ਵੀ ਕਰਮਚਾਰੀ ਹੈਗੇ ਆ। ਮੂਲ ਭਾਰਤੀ ਚਿੰਤਨ ਸੰਘ ਦੇ ਜੋਗਿੰਦਰ ਸਿੰਘ ਬੱਲਮਗੜ੍ਹ ਜੀ ਹੈਗੇ ਨੇ। ਅਤੇ ਇਸ ਤਰ੍ਹਾਂ ਵੱਖ-ਵੱਖ ਸਾਰੀਆਂ ਆਰਗੇਨਾਈਜੇਸ਼ਨ ਹੈਗੀਆਂ ਆ। ਆਪਣੇ ਵਿਮੁਕਤ ਜਾਤੀ ਜਿਹੜੀਆਂ ਹੈਗੀਆਂ ਉਹਨਾਂ ਦਾ ਆਰਗੇਨਾਈਜੇਸ਼ਨ, ਉਹਨਾਂ ਦੇ ਲੀਡਰ ਸਾਹਿਬਾਨ ਵੀ ਇੱਥੇ ਆਏ ਹੈਗੇ ਨੇ। ਔਰ ਸਾਰਿਆਂ ਨੇ ਇੱਕ ਇਹਦੇ ਵਿੱਚ ਸਹਿਮਤੀ ਜਤਾਈ ਹੈਗੀ ਆ ਕਿ ਸਾਨੂੰ ਪਹਿਲਾਂ ਸਮਾਜਿਕ ਤੌਰ 'ਤੇ ਸਾਰੇ ਮਸਲਿਆਂ ਦੇ ਉੱਤੇ ਡਿਸਕਸ ਕਰਕੇ, ਚਰਚਾ ਕਰਕੇ ਆਪਸੀ ਏਕਤਾ ਬਣਾਉਣੀ ਚਾਹੀਦੀ ਆ। ਉਸ ਤੋਂ ਬਾਅਦ ਦੇ ਵਿੱਚ ਜੇ ਸਾਡੇ ਅੰਦਰ ਕੋਈ ਸਾਡੇ ਪਰਿਵਾਰ ਦਾ ਮਸਲਾ ਆ, schedule caste, tribe, O B C ਕੀ ਆ, ਇਹ ਪਰਿਵਾਰ ਨੇ, ਇਹਨਾਂ ਦੇ ਅੰਦਰ ਕੋਈ ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਕਨਫਲਿਕਟ ਪੈਦਾ ਹੁੰਦਾ ਤਾਂ ਪਹਿਲਾਂ ਅਸੀਂ ਆਪਸ ਵਿੱਚ ਬੈਠੀਏ, ਨਾ ਕਿ ਅਸੀਂ ਕੋਰਟ ਕਚਹਿਰੀਆਂ ਦੇ ਕੋਲ ਜਾਈਏ। ਕੋਰਟ ਕਚਹਿਰੀਆਂ ਸਾਨੂੰ ਨਿਆਂ ਦੇਣ ਦੀ ਬਜਾਏ ਸਾਡੇ ਨਾਲ ਅਨਿਆਂ ਹੀ ਕਰਦੀਆਂ, ਸਾਨੂੰ ਹੋਰ ਵੰਡਣ ਔਰ ਲੜਾਉਣ ਦਾ ਕੰਮ ਕਰ ਰਹੀਆਂ। ਉਹਦਾ ਇੱਕ ਜਿਉਂਦਾ ਜਾਗਦਾ ਉਦਾਹਰਣ ਜਿਹੜਾ ਹੈਗਾ ਉਹ ਇੱਕ ਅਗਸਤ ਦੀ ਜਿਹੜੀ ਇਹ ਜੱਜਮੈਂਟ ਹੈਗੀ ਆ ਉਹ ਤੁਹਾਡੇ ਸਾਹਮਣੇ ਹੈਗੀ ਆ, ਔਰ ਜਿਹਦੇ ਕਰਕੇ ਇੱਕੀ ਅਗਸਤ ਨੂੰ ਜਿਹੜੀ ਬੰਦ ਦੀ ਕਾਲ ਹੈਗੀ ਆ ਉਹਦੇ ਵਿੱਚ ਕਿਤੇ ਨਾ ਕਿਤੇ ਉਹ ਟਕਰਾਅ ਦੀ ਸਥਿਤੀ ਬਣ ਸਕਦੀ ਆ। ਸਾਡੇ ਆਪਸ ਵਿੱਚ ਹੀ ਭਰਾ ਜਿਹੜੇ ਹੈਗੇ ਆ ਇੱਕ ਦੂਸਰੇ ਦੇ ਕਿਤੇ ਕੋਈ ਉਹੋ ਜਿਹਾ ਕਿ ਮਣੀਪੁਰ ਵਾਲੀ ਜਿਹੜੀ ਹੈਗੀ ਆ ਸਥਿਤੀ ਨਾ ਇੱਥੇ ਪੈਦਾ ਕਰ ਦੇਣ। ਅਸੀਂ ਉਸ ਚੀਜ਼ ਤੋਂ ਚਿੰਤਤ ਸੀਗੇ, ਉਸੇ ਕਰਕੇ ਅਸੀਂ ਅੱਜ ਇਕੱਠੇ ਹੋਏ ਹੈਗੇ ਹਾਂ ਅਤੇ ਅਸੀਂ ਆਪਸ ਵਿੱਚ ਬੈਠ ਕੇ ਪਹਿਲਾਂ ਆਪਣੇ ਵਿੱਚ ਮਸਲੇ ਸੁਲਝਾ ਕੇ ਫਿਰ ਅਸੀਂ ਸਰਕਾਰ ਦੇ ਕੋਲ ਜਾਂ ਜੋ ਵੀ ਇੰਸਟੀਟਿਊਸ਼ਨਸ ਹੈਗੇ ਆ ਉਹਨਾਂ ਕੋਲ ਆਪਣੀ ਗੱਲ ਕਰੀਏ।
ਜੀ ਅੱਛਾ, ਇਹ ਮੀਟਿੰਗ ਹੀ ਹੋਊਗੀ ਜਾਂ ਲਾਸਟ ਤੁਸੀਂ ਆਪਣੇ ਗਾਂਹ ਕੇਡਰ ਨੂੰ ਵੀ, ਜੋ ਤੁਹਾਡੇ ਨਾਲ ਵੱਖ-ਵੱਖ ਸ਼ਾਖਾਵਾਂ ਬਣੀਆਂ ਹੈਗੀਆਂ, ਉਹਨਾਂ ਤੀਕ ਵੀ ਆਪਣਾ ਮੈਸੇਜ ਪਹੁੰਚਾਓਗੇ ਵੀ ਇੱਕੀ ਵਾਲੀ ਕਾਲ ਆ ਜਿਹੜੀ ਉਹ ਆਪਣੀ ਨਹੀਂ ਗੀ, ਜਾਂ ਇਸ ਦੇ ਵਿਰੋਧ ਦੇ ਵਿੱਚ ਆਪਾਂ ਪ੍ਰਦਰਸ਼ਨ ਕਰਨੇ ਹੈਗੇ, ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਸਕਦਾ ਅੱਗੇ?
ਇਹਦੇ ਵਿੱਚ ਇਹ ਤਾਂ ਦੇਖੋ ਇੱਕ ਮਸਲਾ ਸਾਡੇ ਸਾਹਮਣੇ ਆ ਗਿਆ ਹੈ ਨਾ, ਇਸ ਤੋਂ ਇਲਾਵਾ ਸਾਡੇ ਅੱਗੇ ਫਿਊਚਰ ਦੇ ਵਿੱਚ ਪਤਾ ਨਹੀਂ ਹੋਰ ਕਿੰਨੇ ਕੁ ਮਸਲੇ ਸਾਡੇ ਮੂਹਰੇ ਸ਼ਾਸਕ ਜਮਾਤ ਨੇ ਅੱਗੇ ਲੈ ਆਉਣੇ ਹੈਗੇ ਆ। ਜੇਕਰ ਅਸੀਂ ਇਹਨਾਂ ਮਸਲਿਆਂ ਦੇ ਉੱਤੇ ਹੀ ਆਪਸ ਵਿੱਚ ਲੜਦੇ ਰਵਾਂਗੇ ਔਰ ਇਹਦਾ ਰਿਐਕਸ਼ਨ ਹੀ ਕਰਦੇ ਰਵਾਂਗੇ, ਤਾਂ ਅਸੀਂ ਜੋ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਇੱਕ ਸ਼ਾਸਕ ਕਰਤੀ ਕੌਮ, ਇੱਕ ਜਮਾਤ ਦੇ ਤੌਰ 'ਤੇ ਦੇਖਣਾ ਚਾਹੁੰਦੇ ਸੀਗੇ, ਉਹ ਉਹ ਸੁਪਨਾ ਸਾਡਾ ਕਦੀ ਵੀ ਪੂਰਾ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਸਾਡੇ ਇਹ ਜਿਹੜੇ ਮਸਲੇ ਹੈਗੇ ਮੰਗਾਂ ਮੰਨਣ ਵਾਲੇ ਹੈਗੇ, ਮੰਗਣ ਵਾਲੇ ਹੈਗੇ ਆ ਕਿ ਅਸੀਂ, ਸਾਡੇ ਮਹਾਂਪੁਰਸ਼ ਕਹਿੰਦੇ ਸੀ ਕਿ ਅਸੀਂ ਦੇਣ ਵਾਲੇ ਬਣਨਾ, ਕਿਉਂਕਿ ਸਾਡੀ ਸੰਖਿਆ ਜਿਹੜੀ ਹੈਗੀ ਆ ਉਹ ਪਚਾਸੀ ਤੋਂ ਨੱਬੇ ਪਰਸੈਂਟ ਇਸ ਦੇਸ਼ ਦੇ ਵਿੱਚ ਹੈਗੀ ਆ। ਅਸੀਂ ਉਸ ਪਾਸੇ ਨੂੰ ਆਪਣਾ ਐਕਸ਼ਨ ਓਰੀਐਂਟਡ ਪ੍ਰੋਗਰਾਮ ਚਲਾਉਣਾ ਹੈਗਾ ਆ ਕਿ ਅਸੀਂ S C, S T, O B C ਔਰ ਕਨਵਰਟਡ ਮਾਈਨੋਰਟੀ ਨੂੰ ਜਾਗਰੂਕ ਕਰਦੇ ਹੋਏ, ਸੰਗਠਿਤ ਕਰਦੇ ਹੋਏ ਅਸੀਂ ਇਸ ਦੇਸ਼ ਦੇ ਹੁਕਮਰਾਨ ਬਣੀਏ, ਨਾ ਕਿ ਅਸੀਂ ਕੁਛ ਮੁੱਠੀ ਭਰ ਲੋਕ ਜਿਹੜੇ ਸਾਨੂੰ ਆਪਸ ਵਿੱਚ ਵੰਡ ਰਹੇ ਆ, ਲੜਾ ਰਹੇ ਹੈਗੇ, ਉਹਨਾਂ ਤੋਂ ਅਸੀਂ ਮੰਗਾਂ ਹੀ ਮੰਗਦੇ ਰਹੀਏ।
ਧੰਨਵਾਦ ਜੀ।